कोई भी आपसी रंजिश नहीं, किसी से कोई लड़ाई झगड़ा आज तक किसी को, आज तक साथ वाले घर वाले को कभी नहीं बोला विकास। 16 साल के लड़के, 17 साल के लड़की, क्या दुश्मनी होगी किसी से?
नीचे।
16 और 17 साल के लड़के को तो अपने घर का नहीं पता होता पूरा, परिवार में कैसे मिलना जुलना, रिश्तेदारों में कैसे जाना है। ਪਰ ਮੈਂ ਰਾਜਨੀਤੀ ਤੌਰ ਤੇ ਨਹੀਂ ਅੱਜ ਬੋਲੂੰਗਾ। ਜਿੰਨੇ ਵੀ ਮੇਰੇ ਦੋਸਤ ਇੱਥੇ ਤੁਸੀਂ ਮੀਡੀਆ ਦੇ ਮਾਧਿਅਮ ਨਾਲ ਆਏ ਹੋ, ਮੈਂ ਕਤਲ ਦੀ ਸੱਚਾਈ ਪੁੱਛਣਾ ਚਾਹੁੰਦਾ। ਕਤਲ ਦੀ ਵਜ੍ਹਾ ਕੀ ਹੈ? ਅਗਰ ਰਾਜਨੀਤੀ ਮੈਂ ਕਰਨੀ ਹੁੰਦੀ ਤੇ ਮੈਂ ਸੰਸਕਾਰ ਨਾ ਕਰਦਾ, ਸਾਰੇ ਲੋਕ ਲੈ ਕੇ ਮੈਂ ਸੜਕਾਂ ਤੇ ਚੱਲਦਾ। ਨਹੀਂ, ਮੈਂ ਪੁਲਿਸ ਨੂੰ ਇੱਕ ਬੇਨਤੀ ਕਰ ਰਿਹਾ, ਸਰਕਾਰ ਨੂੰ ਬੇਨਤੀ ਕਰ ਰਿਹਾ ਕਿ ਇਹ ਮੇਰਾ ਪਰਿਵਾਰ ਹੈ, ਬਸਤੀ ਦਾਨਿਸ਼ਮੰਦਾ, ਇਹ ਮੇਰਾ ਹਲਕਾ, ਮੇਰਾ ਪਰਿਵਾਰ ਹੈ। ਪਰ ਮੈਨੂੰ ਦੁੱਖ ਇੱਕੋ ਗੱਲ ਦਾ ਕਿ ਜਦ ਅਸੀਂ ਕਿਸੇ ਨੂੰ ਪਾਰਟੀ ਜੁਆਇਨ ਕਰਾਉਂਦੇ, ਕਿਸੇ ਲੋਕਾਂ ਨੂੰ ਪਾਰਟੀ 'ਚ ਲੈ ਕੇ ਆਉਂਦੇ ਆ, ਉਦੋਂ ਉਹਦੇ ਵੈਰੀਫਾਈ ਨਹੀਂ ਕੀਤਾ ਜਾਂਦਾ ਕਿ ਜਿਹੜਾ ਅਨਪੜ੍ਹ ਬੱਚਾ ਨਾ ਪੜ੍ਹਿਆ, ਉਹਨਾਂ ਨੂੰ ਕਾਲਜਾਂ ਦੇ ਪ੍ਰਧਾਨ, ਆਮ ਆਦਮੀ ਪਾਰਟੀ ਦੇ ਇਸ ਇਲਾਕੇ ਦੇ ਮੁਖੀਆ ਸਰੋਪੇ ਪਾਉਂਦੇ ਆ। 21 ਅਗਸਤ 2025 ਨੂੰ, 21 ਅਗਸਤ ਨੂੰ ਦੁਪਹਿਰ ਨੂੰ ਕਾਲਜ ਜਦੋਂ ਸਰੋਪੇ ਪੈਣ ਤੋਂ ਬਾਅਦ ਕਾਲਜ ਦੇ ਵਿੱਚ ਵੀ ਉਹ ਕਿਰਪਾਨਾਂ ਚਲਾਉਂਦਾ ਹੈ, ਗੁੰਡਾਗਰਦੀ ਕਰਦਾ ਹੈ। ਔਰ ਤੋਂ ਬਾਅਦ ਉਹਦਾ ਇੰਨਾ ਹੌਸਲਾ ਬਣ ਜਾਂਦਾ ਕਿ ਮੈਨੂੰ ਅੱਜ ਆਮ ਆਦਮੀ ਦਾ ਪੱਟਾ ਮੇਰੇ ਗਲ 'ਚ ਪੈ ਗਿਆ। ਜਲੰਧਰ ਪੁਲਿਸ ਬਸਤੀ ਬਾਵਾ ਖੇਲ ਦੀ ਪੁਲਿਸ ਦੇ ਉੱਤੇ ਹਮਲਾ ਕਰਦਾ 2-4 ਦਿਨਾਂ ਬਾਅਦ ਤੇ ਜੇਲ੍ਹ ਤੋਂ ਛੁੱਟ ਕੇ ਅੱਜ ਉਹਨੇ ਕਤਲ ਕਰਤਾ ਆਕੇ ਬਾਅਦ।
अच्छा, पुलिस द्वारा मामला तो दर्ज किया गया है, लग रहा है कि इंसाफ मिल पाएगा? और ये किस पार्टी से बिलोंग करता है, ये भी बता दीजिए।
ये आम आदमी पार्टी का कोई वाइस प्रेसिडेंट है, मैंने जो बता रहा हूँ आपको। इसको 21 अगस्त को ਇਸ ਖੇਤਰ ਦੇ ਜਿਹੜੇ ਲੀਡਰ ਹੈ, ਉਹਨਾਂ ਦੇ ਪਰਿਵਾਰ ਦੇ ਜਿਹੜੇ ਸਦੱਸਿਆ ਹੈ ਔਰ ਇਸ ਇਲਾਕੇ ਦੇ ਜਿਹੜੇ ਕੌਂਸਲਰ ਹੈ, ਉਹਨਾਂ ਨੇ ਸਰੋਪੇ ਪਾਏ ਸੀ, ਜਿਹਦੀ ਫੋਟੋਆਂ ਮੈਂ ਦੇ ਚੁੱਕਾ, ਸਾਰੇ ਐਵੀਡੈਂਸ ਮੇਰੇ ਕੋਲ ਹੈ। ਸਿਰਫ ਮੈਂ ਪੁਲਿਸ ਦੇ ਵੱਲ ਦੇਖ ਰਿਹਾ ਕਿ ਮੈਂ ਰਾਜਨੀਤੀ ਨਹੀਂ ਕਰਨਾ ਚਾਹੁੰਦਾ। ਜੇ ਪੁਲਿਸ ਇਨਸਾਫ ਦਿੰਦੀ ਹੈ ਮੈਨੂੰ, ਤੇ ਮੈਂ ਆਪਣੇ ਹਲਕੇ ਨੂੰ ਇਨਸਾਫ ਦੇ ਸਕਦਾ। ਤੇ ਅੱਜ ਮੈਂ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਿਹਾ ਕਿ ਜੇ ਮੈਂ ਆਪਣੇ ਪਰਿਵਾਰ ਦਾ ਬੱਚਾ ਨਹੀਂ ਬਚਾ ਸਕਿਆ, ਤੇ ਮੈਂ ਜਲੰਧਰ ਵੈਸਟ ਦੇ ਲੋਕਾਂ ਦੀ ਰੱਖਿਆ ਕੀ ਕਰਾਂ?
कुछ पता लगा कि घटना की वजह क्या थी?
ਸਰਕਾਰੀ ਕਿਸੇ ਅਧਿਕਾਰੀ ਦਾ ਕਦੀ ਤੱਕ ਗੱਲਬਾਤ ਹੋਈ ਹੋਵੇ ਕਿ ਇੰਨੀ ਮੰਦਭਾਗੀ ਘਟਨਾ ਹੋਈ?
ਹਜੇ ਤੱਕ ਤੇ ਸਰਕਾਰੀ ਕਿਸੇ ਨੇ ਕੀ ਆਣਾ, ਤੁਸੀਂ ਦੇਖ ਹੀ ਰਹੇ ਹੋ ਸਰਕਾਰ ਦਾ, ਜੇ ਸਰਕਾਰ ਦਾ ਕੋਈ ਦੁੱਖ ਹੁੰਦਾ, ਸਰਕਾਰ ਵਾਲੇ ਇਸ ਪਰਿਵਾਰ ਨਾਲ ਰਾਜਨੀਤੀ ਤੌਰ ਤੇ ਮੇਰੀ ਕਿਸੇ ਨਾਲ ਮਤਭੇਦ ਹੋ ਸਕਦੇ ਆ, ਪਰ ਸਮਾਜਿਕ ਤੌਰ ਤੇ ਅਸੀਂ ਲੋਕ ਇਕੱਠੇ ਆ। ਸਮਾਜਿਕ ਤੌਰ ਤੇ ਅਗਰ ਅੱਜ ਚਾਹੀਦਾ ਸੀ ਜੇ ਸਰਕਾਰ ਨੂੰ, ਅੱਜ ਬੜੇ ਪੰਜਾਬ ਦੇ ਹਰ ਇੱਕ ਕੋਨੇ ਤੋਂ ਫੋਨ ਆ ਰਿਹਾ, ਜਿਨ੍ਹਾਂ ਲੋਕਾਂ ਨਾਲ ਮੇਰਾ ਪਿਆਰ ਹੈ ਤੁਹਾਡੇ ਮਾਧਿਅਮ ਦੇ ਨਾਲ, ਪਰ ਮੈਨੂੰ ਇੱਕੋ ਹੀ ਚੀਜ਼ ਦਾ ਇਨਸਾਫ ਚਾਹੀਦਾ, ਮੈਂ ਨਹੀਂ ਅਜੇ ਬੋਲਣਾ।
सर, कुछ वजह आई सामने, वजह?
ਵਿਕਾਸ ਨੂੰ ਜਿਹਨੇ ਪਾਣੀ ਪਿਲਾਇਆ ਸੀ, ਜਿਹੜੇ ਘਰ ਵਾਲਿਆਂ ਨੇ, ਉਹ ਦੱਸ ਰਹੇ ਨੇ, ਕਹਿੰਦੇ ਕਿ ਲੜਕਾ ਬਾਅਦ ਵਿੱਚ ਫਿਰ ਦੁਬਾਰਾ ਤੋਂ ਆਇਆ, ਧਮਕੀ ਦੇ ਕੇ ਗਿਆ ਕਿ
ਬਾਅਦ ਚ ਨਹੀਂ ਆਇਆ, ਬਾਅਦ ਦੇ ਵਿੱਚ ਕੱਲ ਦੀ ਗੱਲ ਹੈ। ਮੈਂ ਹੁਣੇ ਸ਼ਮਸ਼ਾਨ ਘਾਟ ਜਦੋਂ ਹੀ ਵਿਕਾਸ ਦੀ ਬੋਡੀ ਲੈ ਕੇ ਅਸੀਂ ਐਂਟਰ ਹੋਏ ਆ, ਉਹ ਲੇਡੀਜ਼ ਦਾ ਮੈਨੂੰ ਫੋਨ ਆਇਆ ਕਿ ਮੇਰੇ ਘਰ ਦੇ ਬਾਹਰ ਆ ਕੇ ਕਾਲੂ ਗਾਲਾਂ ਕੱਢ ਕੇ ਜਾ ਰਿਹਾ, ਕਹਿ ਰਿਹਾ ਕਿ ਤੁਹਾਡੀ ਕੁੜੀਆਂ ਰਾਤ ਨੂੰ ਮਾਰ ਦੇਣੀਆਂ।
ਉਹਨਾਂ ਕਿਹਾ ਕਿ ਬੀਤੀ
20 ਮਿੰਟ ਪੁਰਾਣੀ ਗੱਲ ਕਰ ਰਿਹਾ ਮੈਂ, 20 ਮਿੰਟ ਪੁਰਾਣੀ। ਤੇ ਪੁਲਿਸ ਕਹਿ ਰਹੀ ਦੋਸ਼ੀ ਲੱਭ ਨਹੀਂ ਰਹੇ। ਤੇ 20 ਮਿੰਟ ਪਹਿਲੇ ਜਿਸ ਘਟਨਾ ਤੇ ਉਹਨੇ ਕਤਲ ਕੀਤਾ ਕੱਲ, ਉਸ ਘਟਨਾ ਤੇ ਖੜੇ ਹੋ ਕੇ ਉਸ ਪਰਿਵਾਰ ਨੂੰ ਧਮਕੀਆਂ ਦੇ ਕੇ ਗਿਆ।
लग रहा है कि पुलिस लाइट ले रही है इस मामले को?
ਕੋਈ ਨਹੀਂ, ਲਾਈਟ ਲੈ ਲੈਣ ਮੈਨੂੰ, ਫਿਰ ਮੈਂ ਆਪਣੇ ਰਸਤੇ ਤੇ ਉਤਰ ਜਾਵਾਂਗਾ। ਸਾਰਾ ਲੋਕ ਮੇਰੇ ਨਾਲ ਹੈ, ਮੇਰਾ ਪਰਿਵਾਰ ਮੇਰੇ ਨਾਲ ਹੈ। ਮੈਂ ਚਾਹੁੰਦਾ ਨਹੀਂ ਰਾਜਨੀਤੀ ਕਰਨਾ। ਮੈਂ ਬਾਰ-ਬਾਰ ਮੀਡੀਆ ਦੇ ਮਾਧਿਅਮ ਨਾਲ ਕਹਿ ਰਿਹਾ, ਸਰਕਾਰ ਨੂੰ ਵੀ ਕਹਿ ਰਿਹਾ, ਪੁਲਿਸ ਨੂੰ ਵੀ ਕਹਿ ਰਿਹਾ ਕਿ ਤੁਹਾਡੀ ਨਲਾਇਕੀ ਹੈ, ਤੁਹਾਡੀ ਫੇਲਿਅਰ ਹੈ, ਆਪਣਾ ਫੇਲਿਅਰ ਲੱਭੋ, ਮੈਨੂੰ ਮਜਬੂਰ ਨਾ ਕਰੋ ਸੜਕਾਂ ਤੇ ਉਤਰਨ ਦੇ ਲਈ।
तो जहाँ वारदात को अंजाम दिया, वहाँ क्या सीसीटीवी कैमरे वगैरह है?
एक्चुअली वो गरीब एरिया, मेरे लोग यहाँ पे बहुत मेहनत वाले लोग हैं, उनके घर का अपना गुजारा मुश्किल होता है, कैमरे कहाँ से लगाएंगे? कोई 1.5 मरले, कोई 1 मरले, कोई 2 मरले में रहता है, किसी के पास रहने की छत नहीं है, तो लोग कैमरे कहाँ लगाएंगे? वो लोग इतने परेशान हैं। गली में नशा कहाँ से आता है? मैं एक बताना चाहता हूं, मेरा जन्म उसी गली में हुआ है, ਮੈਂ ਉੱਥੇ ਦਾ ਜੰਮਪਲ ਹਾਂ। ਮੈਂ 17 ਸਾਲ ਦੀ ਉਮਰ ਚੋਂ ਘਰ ਛੱਡ ਕੇ ਆਇਆ ਸੀ। ਅੱਜ ਮੇਰੀ ਉਮਰ 42 ਸਾਲ ਦੀ ਹੈ। ਜਿਨ੍ਹਾਂ ਲੋਕਾਂ ਨੇ ਮੈਨੂੰ ਪਾਲਿਆ, ਜਿਨ੍ਹਾਂ ਨੇ ਮੈਨੂੰ ਵੱਡਾ ਕੀਤਾ, ਜਿਨ੍ਹਾਂ ਲੋਕਾਂ ਨੂੰ ਮੈਂ ਦੇਖ ਰਿਹਾ ਖੇਲਦੇ, ਅੱਜ ਵੱਡੇ ਹੋ ਰਹੇ ਆ। ਜਿਨ੍ਹਾਂ ਲੋਕਾਂ ਨੂੰ ਮੈਂ ਆਪਣੇ ਦੇਖ ਰਿਹਾ ਕਿ ਮੇਰੇ ਭਤੀਜੇ ਆ, ਮੇਰੇ ਬੱਚਿਆਂ ਦੇ ਰੂਪ ਦੇ ਵਿੱਚ ਦੇਖ ਰਿਹਾ, ਅੱਜ ਦੋਨੋਂ ਹੀ ਪੀੜ੍ਹੀਆਂ ਨਸ਼ੇ ਦੇ ਰੂਪ 'ਚ ਦਿਖਾਈ ਦੇ ਰਹੀਆਂ ਮੈਨੂੰ।
ਤੁਸੀਂ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰ ਰਹੇ ਹੋ, ਜਦੋਂ ਇਸ ਚੀਜ਼ ਨੂੰ ਲੈ ਕੇ ਤੁਸੀਂ ਸਰਕਾਰ ਨਾਲ ਸੀਗੇ, ਗੱਲਬਾਤ ਹੋਈ ਕਿ ਨਸ਼ਾ ਖਤਮ ਕੀਤਾ ਹੋ ਸਕਦਾ, ਕਿਉਂਕਿ ਤੁਹਾਡਾ ਆਪਣਾ ਹਲਕਾ ਹੈ, ਤੁਸੀਂ ਇਹਨੂੰ ਸਮਝ ਸਕਦੇ ਹੋ।
ਜੇ ਨਸ਼ਾ ਜੇ ਨਸ਼ਾ ਖਤਮ ਹੁੰਦਾ, ਇਸ ਇਲਾਕੇ ਦੀਆਂ ਪ੍ਰੋਬਲਮ ਸਹੀ ਹੁੰਦੀ ਤਾਂ ਮੈਂ ਅੱਜ ਐਮਐਲਏ ਹੁੰਦਾ।
सर, एक चीज पूछना चाहते हैं कि आपको लग रहा है कि नशे के कारण ही ये हुआ है? और ये जो बच्चा
ਕਤਲ ਦੀ ਵਜ੍ਹਾ ਨਸ਼ਾ ਹੈ, ਇਹ ਪੁਲਿਸ ਤੁਹਾਨੂੰ ਕਲੀਅਰ ਕਰੇ।
अच्छा, इकलौता था ये लड़का?
ਪਰ
ਇੱਕ ਬੜਾ, ਇੱਕ ਇਸੇ 1.5 ਸਾਲ ਇੱਕ ਬੜਾ।
ਪਰ ਪਹਿਲਾਂ ਕੋਈ ਥ੍ਰੈਟ ਵਗੈਰਾ ਆਇਆ ਕਦੀ, ਕੋਈ ਗਾਲੀ ਗਲੋਚ?
ਬੱਚਿਆਂ ਥ੍ਰੈਟ ਕੀ ਹੋਣਾ? ਮਾੜਾ ਮੋਟਾ ਕਦੇ ਘੂਰ ਵਗੈਰਾ ਤੇ ਬੱਚਿਆਂ ਥ੍ਰੈਟ ਕੀ ਹੋਣਾ? ਬੱਚਾ ਕਦੀ ਗਲੀ 'ਚ ਨਹੀਂ ਕਿਸੇ ਨੂੰ ਬੋਲਿਆ, ਬੱਚਿਆਂ ਥ੍ਰੈਟ ਕੀ ਹੋਣਾ? ਪਰ ਬੱਚੇ ਗਲਤ ਸੰਗਤ ਵੱਲ ਜਾ ਰਹੇ ਆ, ਗਲਤ ਦਿਸ਼ਾ ਵੱਲ ਜਾ ਰਹੇ ਆ। ਉਹਨੂੰ ਰੋਕਣ ਦੇ ਲਈ ਸਾਨੂੰ ਪਹਿਲ ਕਰਨੀ ਪਏਗੀ, ਸਾਨੂੰ ਲੋਕਾਂ ਨੂੰ ਅੱਗੇ ਆਉਣਾ ਪਏਗਾ। ਅੱਜ ਮੇਰੇ ਪਰਿਵਾਰ ਦਾ ਜੀ ਚਲਾ ਗਿਆ, ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿਸੇ ਹੋਰ ਦਾ ਬੱਚਾ ਨਾ ਜਾਵੇ, ਉਹਨੂੰ ਰੋਕਣ ਦੇ ਲਈ ਅਸੀਂ ਲੋਕ ਕੰਮ ਕਰੀਏ, ਔਰ ਤੇ ਪ੍ਰਯਾਸ ਕਰੀਏ। ਪੁਲਿਸ ਔਰ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਅੱਜ ਮੈਂ ਬੇਨਤੀ ਕਰ ਰਿਹਾ, ਹੱਥ ਜੋੜ ਰਿਹਾ, ਮੈਨੂੰ ਇਨਸਾਫ ਲੈਣਾ ਵੀ ਆਂਦਾ, ਮੈਨੂੰ ਲੜਨਾ ਵੀ ਆਂਦਾ, ਮੈਨੂੰ ਸੰਘਰਸ਼ ਕਰਨਾ ਵੀ ਆਂਦਾ, ਪਰ ਇਦਾਂ ਦੇ ਘਟੀਆ ਲੋਕ ਇਦਾਂ ਦੇ ਮੇਰੇ ਪਰਿਵਾਰ ਨੂੰ ਡਰਾ ਨਹੀਂ ਸਕਦੇ, ਮੇਰੇ ਪਰਿਵਾਰ ਨੂੰ ਧਮਕੀਆਂ ਨਹੀਂ ਦੇ ਸਕਦੇ, ਜਿਹੜੇ ਅੱਜ ਧਮਕੀਆਂ ਦੇ ਰਹੇ ਆ, ਮੈਨੂੰ ਮਜਬੂਰ ਕਰ ਰਹੇ ਆ ਸੜਕਾਂ ਤੇ ਉਤਰਨ ਤੇ।
ਤੁਸੀਂ FIR ਵੀ ਪੜ੍ਹੀ ਹੋਣੀ, ਉਹ ਚੁੱਕੀ ਦਾ ਕਿਹਦਾ ਕੀ ਨਾਂ ਹੈ ਉਹਦੇ?
ਇੱਕ ਬਾਈ ਨੇਮ ਕਾਲੂ ਹੈ, ਬਾਕੀ ਦੋ ਦੇ ਨਾਮ ਮੈਂ ਨਹੀਂ ਜਾਣਦੇ ਨਾ ਜਿਹੜੇ ਘਰ ਦੇ।
मतलब तीन
ਤਿੰਨ ਲੋਕ ਹੈ, ਪਰ ਜਿਹੜੀ ਕੜੀ ਬਾਈ ਕੜੀ ਜਿਹੜੀ ਚੈਨ ਜੁੜ ਰਹੀ ਹੈ, ਬੰਦੇ ਵਧ ਰਹੇ ਆ, ਕਿਉਂਕਿ ਇਹ ਇੱਕ ਰੈਲੀ ਤੋਂ ਆਏ ਸੀ, ਆਮ ਆਦਮੀ ਪਾਰਟੀ ਦੀ ਇੱਕ ਰੈਲੀ ਸੀ ਧਾਰੀਵਾਲ ਕਾਦੀਆਂ ਬਲਕਾਰ ਸਿੰਘ ਦੀ, ਉੱਥੋਂ ਇਹ ਸ਼ਰਾਬ ਦੀਆਂ 6 ਬੋਤਲਾਂ ਲੈ ਕੇ ਆਏ ਸੀ। ਰੈਲੀ ਦੇ ਵਿੱਚ ਮੁੰਡੇ ਲੈ ਕੇ ਗਏ 30 40, ਉਹ ਸ਼ਰਾਬ ਦੀਆਂ 6 ਬੋਤਲਾਂ ਉਸ ਪਲਾਟ 'ਚ ਪੀਤੀ ਜਿੱਥੇ ਕਤਲ ਹੋਇਆ, ਤੇ ਇਹ ਉਸ ਜਿਹੜੀਆਂ ਸ਼ਰਾਬ ਦੀਆਂ ਬੋਤਲਾਂ ਹੈ, ਉਹ ਪੁਲਿਸ ਨੂੰ ਉਸ ਘਰ 'ਚ ਦੱਸ ਮੈਨੂੰ ਪਤਾ ਹੀ ਨਹੀਂ ਨਾ।
नहीं, विकास ने रोका था वहाँ पीने से? क्या बातचीत?
ਇਹੀ ਤਾਂ ਅਸੀਂ ਪੁੱਛ ਰਹੇ ਨਾ ਬਾਰ-ਬਾਰ।
ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸੀਸੀਟੀਵੀ ਫੁਟੇਜ ਨਹੀਂ ਜਾਂ ਕਿਸ ਤਰ੍ਹਾਂ, ਇਹ ਚੀਜ਼ ਕਿੱਦਾਂ ਕਲੀਅਰ ਹੋਊਗੀ ਕਿ ਉੱਥੇ ਫਿਰ ਉਹ ਜਿਹੜੀ
ਜਿੱਥੋਂ ਐਂਟਰੀ ਕਰਕੇ ਆਏ, ਉੱਥੋਂ ਵੀਡੀਓ ਮਿਲ ਰਹੀ ਹੈ।
ਕਾਲੂ ਕਿੱਥੇ ਦਾ ਰਹਿਣ ਵਾਲਾ?
ਮਿਲ ਰਹੀ।
ਕਾਲੂ ਕਿੱਥੇ ਦਾ ਰਹਿਣ ਵਾਲਾ ਹੈ?
ਕਾਲੂ ਬਸਤੀ ਦਾਨਿਸ਼ਮੰਦਾ ਕਾਦੀਆਂ ਪੁਲੀ ਦੇ ਕੋਲ ਉਸ ਦਾ ਘਰ ਹੈ।
ਠੀਕ।
ਤੁਸੀਂ ਦੇਖ ਰਹੇ ਹੋ Star News Punjabi.